ਸਤਿ ਸ੍ਰੀ ਅਕਾਲ ਮੇਰੇ ਸਾਰੇ ਕਿਸਾਨ ਭਰਾਵਾਂ ਨੂੰ, ਜਿਹੜੇ ਵੀ ਆਪਣੇ ਨਾਲ ਜੁੜੇ ਨੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸੋ ਅੱਜ ਆਪਾਂ ਗੱਲ ਕਰਾਂਗੇ ਭਰਾਵੋ, ਜਿਹੜੀ ਕਣਕ ਦੀ ਬਿਜਾਈ ਹੈ ਲਗਭਗ 70% ਹੋ ਚੁੱਕੀ ਹੈ, ਜਿਹੜਾ ਕੋਈ ਮੇਰਾ ਵੀਰ ਲੇਟ ਸੀ ਉਹੀ ਰਹਿ ਗਿਆ। ਸਭ ਤੋਂ ਵੱਧ ਦਿੱਕਤ ਆ ਰਹੀ ਹੈ ਜੀ ਜਿਹੜੀ ਸੁਪਰ ਸੀਡਰ ਨਾਲ ਕਣਕਾਂ ਬੀਜੀਆਂ ਸੀ, ਜਿਹੜੇ ਵਾਹਣਾਂ 'ਚ ਗਿੱਲ ਘੱਟ ਸੀ ਜਾਂ ਕਿਸੇ ਬੀਜ ਕੋਈ ਡਿਫਾਲਟ ਹੋ ਗਿਆ, ਬੀਜ ਹਰੇ ਨਹੀਂ ਹੋ ਰਹੇ, ਉੱਥੇ ਕੀ ਕੀਤਾ ਜਾਵੇ ਜਿਹੜਾ ਕਿਸਾਨ ਦੀ ਫਸਲ ਹੈ ਜਲਦੀ ਤੋਂ ਜਲਦੀ ਰਿਕਵਰ ਹੋ ਸਕੇ। ਤਾਂ ਉਹਦੇ ਤੇ ਹੀ ਆਪਾਂ ਅੱਜ ਗੱਲ ਕਰਨੀ ਹੈ ਜੀ। ਜਿਹੜੇ ਮੇਰੇ ਵੀਰਾਂ ਦੀ ਕਣਕ ਘੱਟ ਉੱਗ ਰਹੀ ਹੈਗੀ, ਤਾਂ ਉਹਦੇ ਵਾਸਤੇ ਤੁਸੀਂ ਕੀ ਕਰਨਾ ਹੈ ਜੀ, ਕਣਕ ਲੈਣੀ ਹੈ, ਜਿਹੜਾ ਵੀ ਕੋਈ ਤੁਹਾਨੂੰ ਬੀਜ ਵਧੀਆ ਲੱਗਦਾ ਉਹਨੂੰ ਇੱਕ ਰਾਤ ਵਾਸਤੇ ਜੀ ਤੁਸੀਂ ਭਿਉਂ ਕੇ ਰੱਖਣਾ ਪਾਣੀ ਦੇ ਵਿੱਚ, ਕਿਸੇ ਵੱਡੇ ਸਾਰੇ ਢੋਲ ਦੇ ਵਿੱਚ ਪਾ ਲਿਓ। ਜਦੋਂ ਇੱਕ ਰਾਤ ਉਹਨੂੰ ਭਿਉਂ ਕੇ ਰੱਖ ਲਿਆ, ਸਵੇਰੇ ਉੱਠ ਕੇ ਜੀ ਉਹਨੂੰ ਤੁਸੀਂ ਕਿਸੇ ਫਰਸ਼ 'ਤੇ ਲਾ ਲਓ ਚਾਹੇ ਜਾਂ ਕਿਸੇ ਸਾਫ਼ ਜਗ੍ਹਾ 'ਤੇ ਸਾਰੀ ਕਣਕ ਸੁੱਕਣੀ ਪਾ ਦੇਣੀ ਹੈ, ਦਾਣਾ ਦਾਣਾ ਕਰ ਦੇਣਾ। ਅਤੇ ਉਹਦੇ ਉੱਪਰ ਜੀ ਤੁਸੀਂ ਜਿਹੜਾ ਆਪਣਾ ਨੈਨੋ DAP ਆਉਂਦਾ ਆ, ਮੈਂ ਵਿੱਚ ਦਿਖਾਇਆ ਵੀ ਹੈ ਜੀ, ਨੈਨੋ DAP ਵਿੱਚ ਵੀਰ ਵਰਤਦੇ ਨਹੀਂ ਹੈਗੇ। ਨੈਨੋ DAP ਦੀ ਆਹ ਪੈਕਿੰਗ ਲੈ ਕੇ ਆਉਣੀ ਹੈ ਜੀ ਤੁਸੀਂ। ਅੱਧਾ ਮੰਨ ਕੇ ਚੱਲੋ ਇਹ ਜੇ ਤੁਹਾਨੂੰ ਅੱਧੇ ਲੀਟਰ 'ਚ ਮਿਲਦਾ, ਪਾਈਆ 'ਚ ਮਿਲਦਾ, ਜਿੰਨਾ ਮਰਜ਼ੀ ਲਿਆਇਓ। ਇਹਨੂੰ ਬੀਜ ਦੇ ਉੱਪਰ ਚੰਗੀ ਤਰ੍ਹਾਂ ਲਾਉਣਾ ਹੈ ਜੀ ਤੁਸੀਂ, ਜਿਵੇਂ ਆਪਾਂ ਰੇਹ 'ਚ ਕੋਈ ਦਵਾਈ ਰਲਾਉਣੇ ਹੁੰਦੇ ਹਾਂ ਜਾਂ ਮਿੱਟੀ 'ਚ ਰਲਾਉਣੇ ਹੁੰਦੇ ਹਾਂ, ਜਿਹੜਾ ਦਾਣੇ ਦਾਣੇ 'ਤੇ ਇਹ ਲੱਗ ਜੇ। ਅਤੇ ਉਸ ਤੋਂ ਬਾਅਦ ਇਹਨੂੰ ਤੁਸੀਂ ਰੱਖਣਾ ਜੀ 1 ਤੋਂ 2 ਘੰਟੇ। ਉਦੋਂ ਬਾਅਦ ਜਿਹੜੀ ਵੀ ਕਣਕ ਤੁਹਾਨੂੰ ਲੱਗਦੀ ਹੈ ਵੀ ਬਿਰਲੀ ਹੈ, ਜਿੱਥੇ ਤੁਸੀਂ ਛਿੱਟਾ ਮਾਰਨਾ, ਕਣਕ ਨੂੰ ਪਾਣੀ ਲਾ ਕੇ ਜਦੋਂ ਪਾਣੀ ਅੱਧਾ ਰਹਿ ਗਿਆ, ਅੱਧਾ ਕਿਆਰੇ ਪਾਣੀ ਖਾ ਗਏ ਅਤੇ ਅੱਧਾ ਪਾਣੀ ਰਹਿ ਗਿਆ, ਉਸ ਤੋਂ ਬਾਅਦ ਜੀ ਤੁਸੀਂ ਇਹਦਾ ਛਿੱਟਾ ਦੇ ਸਕਦੇ ਹੋਗੇ ਬੀਜ ਦਾ। ਮੇਰੇ ਹਿਸਾਬ ਨਾਲ ਕਿੱਲੇ ਦੇ ਹਿਸਾਬ ਨਾਲ ਜੀ 18 ਤੋਂ 20 ਕਿਲੋ ਦਾ ਛਿੱਟਾ ਤੁਸੀਂ ਦੇ ਸਕਦੇ ਹੋ, ਬਹੁਤ ਹੈ। ਬਾਕੀ ਜਿਹੜਾ ਪੁਰਾਣਾ ਬੀਜ ਹੈ ਉਹ ਵੀ ਨਿਕਲ ਆਉਂਦਾ ਹੈਗਾ। ਬਾਕੀ ਤੁਸੀਂ ਆਪਦੀ ਮਰਜ਼ੀ ਕਰ ਸਕਦੇ ਹੋ ਜਿੰਨਾ ਤੁਹਾਨੂੰ ਸਹੀ ਲੱਗੇ। ਇਹਦੇ ਨਾਲ ਜੀ ਹੁੰਦਾ ਕੀ ਹੈ, ਜਿਵੇਂ ਤੁਸੀਂ ਕੱਲ੍ਹ ਕਣਕ ਭਿਉਂਤੀ ਜਾਂ ਅੱਜ ਸਿੱਟਤੀ, ਉਹ ਜਿਹੜਾ ਕਣਕ ਦਾ ਬੀਜ ਹੈ ਜੀ ਉਹ ਸਾਰਾ ਰਾਤੋਂ ਰਾਤ ਵਧੀਆ ਪੁੰਗਰ ਜਾਂਦਾ ਅਤੇ ਉੱਪਰੋਂ ਦੀ ਆਪਾਂ ਉਹਦੇ ਉੱਪਰ DAP ਲਾਤਾ, ਜਿਹਦੇ ਕਰਕੇ ਜੀ ਸਹੀ ਕਣਕ ਇੱਕ ਹਫ਼ਤੇ ਦੇ ਵਿੱਚ ਵਿੱਚ ਸਾਰੀ ਕਣਕ ਹਰੀ ਹੋ ਕੇ ਇੰਚ ਇੰਚ ਬਾਹਰ ਆ ਜਾਂਦੀ ਹੈ। ਜਿਹੜੀ ਆ ਪੁੰਗਰਨ ਵਾਲੀ ਗੱਲ ਹੈ ਜੀ, ਇਹ ਤਾਂ ਸਿਰਫ ਤੀਜੇ ਦਿਨ ਜਾ ਕੇ ਦਾਣੇ ਤੋਂ ਦਾਣਾ ਦਾਣਾ ਸਾਰਾ ਬੀਜ ਪੁੰਗਰ ਜਾਂਦਾ ਜੀ, ਜਿਹਦੇ ਨਾਲ ਕਿਸਾਨ ਵੀਰ ਦੀ ਸਹਾਇਤਾ ਹੋ ਜਾਂਦੀ ਹੈ, ਉਹਨੂੰ ਝਾਕਣਾ ਨਹੀਂ ਪੈਂਦਾ ਹੈਗਾ। ਬੀਜ ਤੁਸੀਂ ਦੇਖ ਵੀ ਸਕਦੇ ਹੋ, ਇਹ ਸਿਰਫ 2 ਦਿਨਾਂ ਦਾ ਸਹੀ ਬੀਜ ਹੈ ਜੀ, ਜਿਹੜਾ ਦੇਖੋ ਦਾਣੇ ਬਾਹਰ ਆਉਣ ਲੱਗ ਗਏ ਪੁੰਗਰ ਕੇ। ਸੋ ਤੁਸੀਂ ਆਹ ਤਰੀਕਾ ਵਰਤ ਸਕਦੇ ਹੋ, ਕੋਈ ਜ਼ਿਆਦਾ ਮਹਿੰਗਾ ਨਹੀਂ ਪੈਂਦਾ ਹੈਗਾ। ਜਿਹੜੇ ਵੀ ਮੇਰੇ ਕਿਸਾਨ ਵੀਰ ਨੂੰ ਕਿਸੇ ਨੂੰ ਇਹ ਚੀਜ਼ ਦੀ ਦਿੱਕਤ ਆਈ ਆ, ਪ੍ਰੋਬਲਮ ਦਾ ਸਾਹਮਣਾ ਕਰਨਾ ਪਿਆ ਹੈਗਾ, ਤਾਂ ਜਮਾਂ ਸੌਖਾ ਤਰੀਕਾ ਜੀ ਇਹ, ਘਬਰਾਓ ਨਾ ਤੁਸੀਂ, ਇਹਦੇ ਨਾਲ ਬਹੁਤ ਛੇਤੀ, ਇਹ ਨਹੀਂ ਹੈਗਾ ਤੁਸੀਂ ਦੁਬਾਰੇ ਬੀਜੋਗੇ 15 ਦਿਨਾਂ 'ਤੇ ਗੱਲ ਵਗ ਜੂ, ਇਹ ਤਰੀਕਾ।